ਜਗ ਤੇ ਆਉਣਾ ਮੇਰਾ, ਲਾ ਸੱਤੇ ਦੀ ਅਰਜ ਮੈਂ ਮੋਰਾ, ਲਾ ਸੋਨੂ ਦੀ ਅਰਜ ਮੈਂ ਮੋਰਾ, ਭੂਤ ਅੰਦਰ ਗੁਫਾ ਦੇ।
ਕਰਦੇ ਹਾਂ। ਸਾਡਾ ਐਤਕੀ ਤੀਸਰਾ ਫੰਕਸ਼ਨ ਆ ਬੀਐਡ ਕਾਲਜ ਦੇ ਆਡੀਟੋਰੀਅਮ 'ਚ ਮਈ ਗਿਆਰਾਂ ਨੂੰ ਹੁਸ਼ਿਆਰਪੁਰ। ਜਿਹੜੇ ਵੀ ਆਲੇ ਦੁਆਲੇ ਪਿੰਡਾਂ ਦੇ ਸਾਡੇ ਰਾਜਪੂਤ ਬੱਚੇ ਆ, ਜੇ ਉਹਨਾਂ ਪੜ੍ਹਨ ਨੂੰ ਖਰੇ ਨੇ ਤੇ ਉਹਨਾਂ ਨੂੰ ਸਹਾਇਤਾ ਚਾਹੀਦੀ ਹੈ ਫੀਸ ਦੇਣ ਨੂੰ ਜਾਂ ਕੋਈ ਹੋਰ ਕਿਸੇ ਦੀ ਮਦਦ ਤੋਂ, ਤੇ ਉਹ ਇੱਥੇ ਸਾਡੇ ਜਿਹੜੇ ਟਰਸਟੀ ਨੇ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਇੱਕ ਨਵੇਂ ਬਲੌਗ 'ਚ। ਤੇ ਅੱਜ ਅਸੀਂ ਆਏ ਹਾਂ ਬਾਬਾ ਔਗੜ ਨਾਥ ਦੇ salana Bhandara ਆ, ਉੱਥੇ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਲੋ ਜੀ, ਤੇ ਪਿੱਛੇ ਵੀ ਇੱਕ ਸ਼ੋਪ ਲੱਗੀ ਹੋਈ ਸੀ ਪਲਾਸਟਰ ਦੇ ਭਾਂਡਿਆਂ ਦੀ, ਤੇ ਇੱਥੇ ਵੀ ਲੱਗੀ ਹੋਈ, ਸੰਗਤ ਵੀ ਕਾਫੀ ਆਈ ਹੋਈ ਆ, ਥੱਲੇ ਵੀ ਗੱਡੀਆਂ ਕਾਫੀ ਖੜੀਆਂ ਹੋਈਆਂ ਆ। ਬਹੁਤ ਵੱਡਾ salana Bhandara ਹੁੰਦਾ ਆ ਬਾਬਾ ਔਗੜ ਨਾਥ ਜੀ ਸਥਾਨ ਤੇ। ਦੇਖੋ ਜੀ। ਤੇ ਇਹ ਹੈ ਬਾਬੇ ਜੀ ਦਾ ਧੂਣਾ, ਤੁਸੀਂ ਦੇਖ ਸਕਦੇ ਹੋ।
ਕਿਸੇ ਦੀ ਬਾਈਕ ਦੀ ਚਾਬੀ ਡਿੱਗੀ ਹੈ, ਆਪਣੇ ਆਪਣੇ ਵਹੀਕਲ ਦੇਖੋ ਕਿੱਥੇ ਮਿਲਦੀ ਹੈ।
ਆਜਾ ਉੱਡ ਕੇ ਨੇੜੇ ਵੇਲੇ ਵੇੜੇ ਵਿੱਚ ਪੈਲ ਵੀ ਪਾ ਦੇ। ਉੱਪਰ ਹੱਥ ਆ ਕੇ ਸਾਰੇ ਨੇ ਬੁਲਾਉਣਾ। ਇੱਕ ਦੋ ਤਿੰਨ। ਵੇਖ ਲੈ ਰੀਆਂ, ਵੇਖ ਲੈ ਰੀਆਂ, ਵੇਖ ਲੈ ਰੀਆਂ ਮੋਰਾਂ ਵੇ, ਉਹ ਬਾਬੇ ਨਾਲ ਮਿਲਾ ਦੇ, ਜੋਗੀ ਨਾਲ ਮਿਲਾ ਦੇ। ਉਹ ਜਿੱਦਾਂ ਸੂਰਜ ਨਾਲ ਦੁਪਹਿਰਾਂ, ਤਾਰਿਆਂ ਦੇ ਨਾਲ ਰਾਤਾਂ, ਮੈਂ ਸੁਣਿਆ ਏ ਨਾਲ ਜੋਗੀ ਦੇ ਐਦਾਂ ਤੇਰੀਆਂ ਬਾਤਾਂ। ਚਿੱਟਾ ਰੰਗ ਪਾਣੀ ਵਿੱਚ ਮਿਲਦਾ, ਉਦਾਂ ਸਾਂਝ ਪਵਾ ਦੇ। ਜਦੋਂ ਮਿਲਣਾ ਆ ਬਾਬਾ ਜੀ ਨੂੰ, ਬਾਬਾ ਜੀ ਦੇ ਨਾਮ ਦੀ ਹਾਜ਼ਰੀ, ਉੱਪਰ ਹੱਥ ਕਰਕੇ ਸਾਰੇ ਜਣੇ ਲਾ ਦਿਓ। ਵੇਖ ਲੈ ਰੀਆਂ, ਵੇਖ ਲੈ ਰੀਆਂ, ਵੇਖ ਲੈ ਰੀਆਂ ਮੋਰਾਂ ਵੇ, ਬਾਬੇ ਨਾਲ ਮਿਲਾ ਦੇ, ਉਹ ਜੋਗੀ ਨਾਲ ਮਿਲਾ ਦੇ, ਜੋਗੀ ਨਾਲ ਮਿਲਾ ਦੇ, ਜੋਗੀ ਨਾਲ ਮਿਲਾ ਦੇ। ਸਾਰੀ ਜ਼ਿੰਦਗੀ ਲਹੂ ਬਣਾ ਲਈ, ਸ਼ੁਕਰ ਗੁਜ਼ਾਰ ਮੈਂ ਤੇਰਾ, ਤੇਰੇ ਵਾਂਗੂ ਸਫਲ ਹੋ ਜਾਵੇ ਜੱਗ ਤੇ ਆਉਣਾ ਮੇਰਾ।
ਲਾ ਸੱਤੇ ਦੀ ਅਰਜ ਮੈਂ ਮੋਰਾ, ਲਾ ਸੋਨੂ ਦੀ ਅਰਜ ਮੈਂ ਮੋਰਾ, ਭੂਤ ਦੇ ਅੰਦਰ ਗੁਫਾ ਦੇ। ਵੇਖ ਲੈ ਦੀਆਂ, ਵੇਖ ਲੈ ਦੀਆਂ, ਵੇਖ ਲੈ ਦੀਆਂ ਮੋਰਾਂ ਦੇ ਬਾਬੇ ਨਾਲ ਮਿਲਾ ਦੇ। ਉਹ ਮੇਰੇ ਬਾਬੇ ਦਾ ਚਿਮਟਾ ਕਿੱਥੇ ਵੱਜਿਆ ਮੇਰੇ ਲਹਿਰਾਂ ਬਹਿਰਾਂ ਲਹਿਰਾਂ ਬਹਿਰਾਂ ਲਹਿਰਾਂ ਬਹਿਰਾਂ ਲਹਿਰਾਂ ਲਹਿਰਾਂ ਬਹਿਰਾਂ ਲਹਿਰਾਂ ਬਹਿਰਾਂ ਲਹਿਰਾਂ ਬਹਿਰਾਂ ਹੋ ਗਈਆਂ ਜਿੱਥੇ ਜਿੱਥੇ ਮਾਲਾ ਮਾਲ ਹੋ ਗਈ ਜਿੱਥੇ ਜਿੱਥੇ ਮੇਰੇ ਬਾਬੇ ਦਾ ਚਿਮਟਾ ਕਿੱਥੇ ਵੱਜਿਆ ਮੇਰੇ ਪੌਣਾ ਹਾਰੀ ਦਾ ਚਿਮਟਾ। ਚਿਮਟਾ ਵੱਜਿਆ ਸ਼ਾਤ ਲਾਈਆਂ ਜਿੱਥੇ ਬਾਬੇ ਨੇ ਧੂਮਾਂ ਪਾਈਆਂ ਚਿਮਟਾ। ਸੰਗਤਾਂ ਦੌੜੀਆਂ ਦੌੜੀਆਂ ਆਈਆਂ ਮੇਰੇ ਬਾਬੇ ਦਾ ਚਿਮਟਾ, ਬੋੜਾਂ ਵਾਲੇ ਦਾ ਚਿਮਟਾ, ਸਿੰਘੀਆਂ ਵਾਲੇ ਦਾ ਚਿਮਟਾ, ਮੇਰੇ ਗੁਰੂਆਂ ਦਾ ਚਿਮਟਾ ਕਿੱਥੇ ਪੌਣਾ ਹਾਰੀ ਦਾ ਚਿਮਟਾ ਕਿੱਥੇ ਵੱਜਿਆ। ਹੋ ਲਹਿਰਾਂ ਪੈਰਾਂ ਲਹਿਰਾਂ ਪੈਰਾਂ ਲਹਿਰਾਂ ਪੈਰਾਂ ਲਹਿਰਾਂ ਪੈਰਾਂ ਲਹਿਰਾਂ ਪੈਰਾਂ ਲਹਿਰਾਂ ਪੈਰਾਂ ਹੋ ਗਈਆਂ ਜਿੱਥੇ ਜਿੱਥੇ ਵੱਜਿਆ, ਮਾਲਾ ਮਾਲ ਹੋ ਗਈ ਜਿੱਥੇ ਜਿੱਥੇ ਵੱਜਿਆ। ਆ ਪੌਣਾ ਹਰੀ ਬਾਬਾ ਜੀ ਭਗਤਾ ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ? ਤੇਰਾ ਸ਼ਾਹ ਆਵੇਂਗਾ। ਇੱਕ ਸਿੰਘੀ ਮੈਂ ਬਣਾਈ ਬਾਬਾ ਤੇਰੇ ਨਾਮ ਦੀ, ਉਹ ਵੀ ਗਲ ਵਿੱਚ ਪਾਈ ਮੈਂ ਬਾਬਾ ਤੇਰੇ ਨਾਮ ਦੀ। ਓ ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ? ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬਣਾਵੇਂਗਾ?
ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਤੇਰਾ ਸ਼ਾਹ ਤਲਾਈਆਂ ਡੇਰਾ ਬਾਬਾ ਕਦੋਂ ਬੁਲਾਵੇਂਗਾ? ਦੀ ਜੁਨੇ ਆਈਏ, ਤਾਰਿਆਂ ਦੀ ਜੁਨੇ ਆਈਏ, ਤਾਰਿਆਂ ਦੀ ਜੁਨੇ ਆਈਏ, ਮੇਰੇ ਪੌਣਾ ਹਾਰਿਆ। ਤੇਰੀ ਗੁਫਾ ਤੇ ਟਿਮਟਿਮਾਈਏ, ਮੇਰੇ ਪੌਣਾ ਹਾਰਿਆ। ਓ ਮੇਰੇ ਸਿੰਘੀਆਂ ਵਾਲਿਆ, ਓ ਮੇਰੇ ਬੋੜਾਂ ਵਾਲਿਆ, ਸਾਤੋਂ ਵੱਧ ਕੇ ਕਰਮਾਂ ਵਾਲਾ ਹੋਰ ਨਾ ਕੋਈ ਹੋਣਾ,
ਹੋਰ ਨਾ ਕੋਈ ਹੋਣਾ ਜੋਗੀਆ, ਹੋਰ ਨਾ ਕੋਈ ਹੋਣਾ।
ਦਿਨ ਵਿੱਚ ਤੇਰੀ ਬੰਦਗੀ ਕਰਨੀ, ਰਾਤੀ ਫੇਰਾ ਪਾਉਣਾ।
ਰਾਤੀ ਫੇਰਾ ਪਾਉਣਾ ਜੋਗੀਆ, ਰਾਤੀ ਫੇਰਾ ਪਾਉਣਾ।
ਕਿਉਂਕਿ ਤਾਰੇ ਦਿਨ ਵਿੱਚ ਬੰਦਗੀ ਕਰਦੇ ਆ, ਰਾਤ ਨੂੰ ਫੇਰਾ ਪਾਉਂਦੇ ਆ। ਵਧੀਆ ਲਿਖਿਆ। ਉਹ ਦਿਨ ਵਿੱਚ ਤੇਰੀ ਬੰਦਗੀ ਕਰਨੀ, ਰਾਤੀ ਫੇਰਾ ਪਾਉਣਾ।
ਰਾਤੀ ਫੇਰਾ ਪਾਉਣਾ ਜੋਗੀਆ, ਰਾਤੀ ਫੇਰਾ ਪਾਉਣਾ।
ਉਹ ਤੇਰਾ ਰਜ ਰਜ ਦਰਸ਼ਨ ਪਾਈਏ, ਤੇਰਾ ਰਜ ਰਜ ਦਰਸ਼ਨ, ਤੇਰਾ ਰਜ ਰਜ ਦਰਸ਼ਨ ਪਾਈਏ, ਮੇਰੇ ਪੌਣਾ ਹਾਰਿਆ। ਉਹ ਤੇਰੀ ਗੁਫਾ ਤੇ ਟਿਮਟਿਮਾਈਏ, ਮੇਰੇ ਪੌਣਾ ਹਾਰਿਆ।
ਤੇਰੀ ਗੁਫਾ ਤੇ ਟਿਮਟਿਮਾਈਏ, ਮੇਰੇ ਪੌਣਾ ਹਾਰਿਆ।
ਉਹ ਮੇਰੇ ਸਿੰਘੀਆਂ ਵਾਲਿਆ,
ਮੇਰੇ ਸਿੰਘੀਆਂ ਵਾਲਿਆ,
ਉਹ ਮੇਰੇ ਬੋੜਾਂ ਵਾਲਿਆ,
ਮੇਰੇ ਬੋੜਾਂ ਵਾਲਿਆ।
ਦੁਨੀਆ ਦਾ ਇਹ ਜੱਚਦਾ ਨਹੀਂ ਓ ਸਾਨੂੰ ਆਉਣਾ ਜਾਣਾ,
ਸਾਨੂੰ ਆਉਣਾ ਜਾਣਾ ਜੋਗੀਆ, ਸਾਨੂੰ ਆਉਣਾ ਜਾਣਾ।
ਕਹਿੰਦਾ ਉਹ ਧੂਣੇ ਵਾਲਾ ਪੱਕਾ ਕੋਈ ਟਿਕਾਣਾ,
ਪੱਕਾ ਕੋਈ ਟਿਕਾਣਾ ਜੋਗੀਆ, ਪੱਕਾ ਕੋਈ ਟਿਕਾਣਾ।
ਤੇ ਤੋਂ ਦੂਰ ਕਦੇ ਨਾ ਜਾਈਏ, ਤੇ ਤੋਂ ਦੂਰ ਕਦੇ ਨਾ ਜਾਈਏ,
ਤੇ ਤੋਂ ਦੂਰ ਕਦੇ ਨਾ ਜਾਈਏ, ਤੇ ਤੋਂ ਦੂਰ ਕਦੇ ਨਾ ਜਾਈਏ।
ਤੇ ਤੋਂ ਦੂਰ ਕਦੇ ਨਾ ਜਾਈਏ, ਮੇਰੇ ਪੌਣਾ ਉਹ ਤੇਰੀ ਗੁਫਾ ਤੇ ਟਿਮਟਿਮਾਈਏ ਮੇਰੇ ਪਾਉਣਾ, ਉਹ ਮੇਰੇ ਸਿੰਘੀਆਂ ਵਾਲਿਆ, ਉਹ ਮੇਰੇ ਮੋੜਾਂ ਵਾਲਿਆ, ਜੈਕਾਰਾ ਪਾਉਣਾ ਹਾਰੀ ਬਾਬਾ ਜੀ ਦਾ।
ਤਾਂ ਜੀ ਇੰਨੀਆਂ ਹਾਜ਼ਰੀਆਂ ਕਬੂਲ ਕਰਿਓ ਸਤਿਗੁਰੂ ਭਜਨ ਮੰਡਲੀ ਵੱਲੋਂ ਔਰ Sonu Saini ਜੀ ਵੱਲੋਂ ਇੰਨੀ ਹਾਜ਼ਰੀ ਕਬੂਲ ਕਰਿਓ। ਜੈਕਾਰਾ ਪੌਣਾ ਹਰੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਜੈਕਾਰਾ ਔਗੜਨਾਥ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਔਗੜਨਾਥ ਪੀਰ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਪ੍ਰਭਾਤ ਸਾਊਂਡ ਬਹੁਤ ਹੀ ਅੱਛੀ ਸਾਊਂਡ ਆ ਪਿੰਡ ਜਨੌੜੀ ਤੋਂ, ਬਹੁਤ ਹੀ ਅੱਛੀ ਪਿਆਰੀ ਜਿਹੀ ਸਾਊਂਡ। ਬਾਬਾ ਜੀ ਇਹਨਾਂ ਨੂੰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ, ਇਹਨਾਂ ਨੂੰ ਦਿਨੇ ਵੀ ਜਾਗਦੇ ਜਾਗਦੇ ਰੱਖਣ ਤੇ ਰਾਤੀ ਵੀ ਜਾਗਦੇ ਰੱਖਣ। ਜੈਕਾਰਾ ਪੌਣਾ ਹਰੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ।
ਹੋ ਕਦੇ ਸੁਪਨੇ, ਕਦੇ ਸੁਪਨੇ, ਕਦੇ ਸੁਪਨਿਆਂ ਦੇ ਵਿੱਚ ਆ ਜੋਗੀ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਮੈਨੂੰ ਤੇਰੇ ਮਿਲਣ ਦਾ ਚਾਅ ਜੋਗੀ। ਤੇਰੀ ਤੇਰੀ ਖਾਤਰ ਬਾਬਾ ਕੂਆ ਲਵਾਇਆ,
ਤੇਰੀ ਤੇਰੀ ਖਾਤਰ ਬਾਬਾ ਕੂਆ ਲਵਾਇਆ,
ਤਨ ਮੇਰਾ ਲੱਜ ਮਨ ਡੋਲ ਬਣਾਇਆ।
ਤਨ ਮੇਰਾ ਲੱਜ ਮਨ ਡੋਲ ਬਣਾਇਆ।
ਕਿਉਂਕਿ ਆਪਾਂ ਸਾਰੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਆ, ਕਿਉਂਕਿ ਤੁਹਾਨੂੰ ਪਤਾ ਲੱਜ ਕਿਹਨੂੰ ਕਿਹਾ ਗਿਆ ਵਾ, ਡੋਲ ਕਿਹਨੂੰ ਕਿਹਾ। ਜਦੋਂ ਆਪਾਂ ਸ਼ਹਿਰਾਂ ਵੱਲ ਜਾਂਦੇ ਨਾ, ਦਿੱਲੀ ਜਾਂ ਗੁੜਗਾਉਂ ਕਿਤੇ ਪ੍ਰੋਗਰਾਮ ਹੋਵੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਲੱਜ ਕਿਹੜਾ ਵਾ ਤੇ ਡੋਲ ਕਿਹੜਾ ਵਾ। ਉਹ ਕਹਿੰਦਾ ਤਨ ਮੇਰਾ ਲੱਜ ਮਨ ਡੋਲ ਬਣਾਇਆ,
ਲੱਜ ਮਨ ਡੋਲ ਬਣਾਇਆ।
ਉਹ ਕਿਤੇ ਪਾਣੀ, ਕਿਤੇ ਪਾਣੀ, ਕਿਤੇ ਪਾਣੀ ਬਹਾਨੇ ਆ ਜੋ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ, ਮੈਨੂੰ ਤੇਰੇ ਮਿਲਣ ਦਾ ਚਾਅ।
ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ ਬੋਲ।
ਛੋਕਰ ਚੌਂਕੀ ਪਟਿਆਲੇ ਤੋਂ ਦਾ ਸਾਡਾ ਜਨਮ ਇੱਥੇ ਹੀ ਹੋਇਆ। ਸਾਡੇ ਟਰਸਟੀ ਕਿੱਥੇ? ਆਓ ਯਾਰ ਇੱਧਰ। ਤੇ ਅਸੀਂ ਇੱਕ ਸੰਸਥਾ ਬਣਾਈ ਆ ਕੋਈ ਦੋ ਕੁ ਸਾਲ ਪਹਿਲਾਂ, Progressive Rajput Members World Wide Welfare Society. ਅਸੀਂ ਜਿਹੜੇ ਜ਼ਰੂਰਤਮੰਦ ਰਾਜਪੂਤ ਬੱਚੇ ਆ, ਪੜ੍ਹਨ ਨੂੰ ਖਰੇ ਆ, ਉਹਨਾਂ ਦੀ ਮਦਦ ਕਰਦੇ ਆ ਫੀਸ ਦੇਣ ਨੂੰ। ਜੇ ਕਾਲਜ ਜਾਂਦੇ ਆ ਤਾਂ ਉਹਨਾਂ ਦੇ ਕਰਾਂਗੇ। ਸੁਦਰਸ਼ਨ ਭਾਜੀ, ਤੁਸੀਂ ਵੀ ਆ ਜਾਓ। ਹੁਣ ਤੱਕ ਅਸੀਂ ਇੱਕ ਸੌ ਪੰਜ ਬੱਚਿਆਂ ਦੀ ਹੈਲਪ ਕਰ ਚੁੱਕੇ ਹਾਂ। ਜਿਹੜਾ ਅਸੀਂ ਉਹਦਾ ਸ਼ੁਰੂਆਤ ਕੀਤੀ ਸੀ, ਉਹ ਤੁਹਾਡੇ ਏਰੀਏ ਦੇ ਬਾਬਾ ਸਰਵਣ ਲਾਲ ਜੀ ਦੇ ਮੰਦਰ ਤੇ ਕੋਈ ਸੋਲਾਂ ਬੱਚੇ ਜਨੌਲੀ ਦੇ ਸੀ, ਉੱਥੋਂ ਅਸੀਂ ਸ਼ੁਰੂਆਤ ਕੀਤੀ ਹੈ। ਉਹ ਤੋਂ ਬਾਅਦ ਅਸੀਂ ਅਗਮਪੁਰ ਗਏ। ਫਿਰ ਅਸੀਂ ਹਰ ਸਾਲ ਫੰਕਸ਼ਨ ਕਰਦੇ ਹਾਂ। ਸਾਡਾ ਐਤਕੀ ਤੀਸਰਾ ਫੰਕਸ਼ਨ ਆ ਬੀਐਡ ਕਾਲਜ ਦੇ ਆਡੀਟੋਰੀਅਮ 'ਚ ਮਈ ਗਿਆਰਾਂ ਨੂੰ ਹੁਸ਼ਿਆਰਪੁਰ। ਜਿਹੜੇ ਵੀ ਆਲੇ ਦੁਆਲੇ ਪਿੰਡਾਂ ਦੇ ਸਾਡੇ ਰਾਜਪੂਤ ਬੱਚੇ ਆ, ਜੇ ਉਹਨਾਂ ਪੜ੍ਹਨ ਨੂੰ ਖਰੇ ਨੇ ਤੇ ਉਹਨਾਂ ਨੂੰ ਸਹਾਇਤਾ ਚਾਹੀਦੀ ਹੈ ਫੀਸ ਦੇਣ ਨੂੰ ਜਾਂ ਕੋਈ ਹੋਰ ਕਿਸੇ ਦੀ ਮਦਦ ਤੋਂ, ਤੇ ਉਹ ਇੱਥੇ ਸਾਡੇ ਜਿਹੜੇ ਟਰਸਟੀ ਨੇ, ਉਹ ਭਾਈ ਸਾਹਿਬ ਨੇ, ਇੰਸਪੈਕਟਰ ਪ੍ਰਭਾਤ ਜੀ, ਸੁਦਰਸ਼ਨ ਜੀ, ਤੁਸੀਂ ਕਿਸੇ ਨੂੰ ਵੀ ਕਹਿ ਸਕਦੇ ਹੋ। ਅਸੀਂ ਉਹਨਾਂ ਬੱਚਿਆਂ ਦੀ ਇੰਟਰਵਿਊ ਕਰੀਦੀ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਕਾਲਰਸ਼ਿਪ ਦੇਈਦਾ ਔਰ ਚੈੱਕ ਰਾਹੀਂ ਦੇਈਦਾ। ਔਰ ਇਹ ਨਹੀਂ ਵੀ ਅਸੀਂ ਇੱਕ ਫੰਕਸ਼ਨ ਕਰਕੇ ਹੀ ਉੱਥੇ ਰੁਕ ਜਾਈਦਾ, ਉਹ ਤੋਂ ਬਾਅਦ ਆਨ ਗੋਇੰਗ ਹੈਲਪ ਕਰੀਦੀ। ਜਿਹਨੂੰ ਵੀ ਲੋੜ ਆ, ਉਹ ਸਾਰੇ ਬੱਚਿਆਂ ਦੀ ਹੈਲਪ ਕਰਦੀ। ਇੰਨਾ ਕੁ ਟਾਈਮ ਲੈਣਾ ਸੀਗਾ। ਇੱਕ ਵਾਰ ਫੇਰ ਸਾਰਿਆਂ ਨੂੰ ਜੈ ਦੇਵ। Thank you.
ਛੋਟੇ ਜਿਹੇ ਲਾਲ ਦੀ ਫਰਮਾਇਸ਼। ਓਏ ਦੁੱਖ ਸੁੱਖ ਜ਼ਿੰਦਗੀ ਦੇ ਹਿੱਸੇ ਸੱਜਣਾ, ਦੁੱਖ ਸੁੱਖ ਦੋ ਪਹਿਲੂ ਆ ਜ਼ਿੰਦਗੀ ਦੇ, ਘਬਰਾਉਣਾ ਨਹੀਂ, ਇਹ ਨਾਲ ਨਾਲ ਹੀ ਚੱਲਣੇ ਆ। ਦੁੱਖ ਸੁੱਖ ਜ਼ਿੰਦਗੀ ਦੇ ਹਿੱਸੇ ਸੱਜਣਾ,
ਦੁੱਖ ਸੁੱਖ ਜ਼ਿੰਦਗੀ ਦੇ ਹਿੱਸੇ ਸੱਜਣਾ,
ਤੂੰ ਕਰੀ ਪਰਵਾਹ ਨਾ ਤੇਰੇ ਪਿੱਛੇ ਸੱਜਣਾ,
ਤੂੰ ਕਰੀ ਪਰਵਾਹ ਤੇਰੇ ਪਿੱਛੇ ਸੱਜਣਾ,
ਤੂੰ ਕਰੀ ਪਰਵਾਹ ਨਾ ਤੇਰੇ ਪਿੱਛੇ ਸੱਜਣਾ,
ਤੂੰ ਕਰੀ ਪਰਵਾਹ ਤੇਰੇ ਪਿੱਛੇ ਸੱਜਣਾ।
ਲੱਗਣ ਨਹੀਂ ਦਿੰਦਾ, ਲੱਗਣ ਨਹੀਂ ਦਿੰਦਾ, ਲੱਗਣ ਨਹੀਂ ਦਿੰਦਾ ਤੈਨੂੰ ਤੱਤੀਆਂ ਹਵਾਵਾਂ।
ਹੋ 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 ਹੋ, ਹੋ ਹੋ ਹੋ,
ਉਹ ਜ਼ਿੰਮੇਵਾਰੀਆਂ, ਜ਼ਿੰਮੇਵਾਰੀਆਂ, ਜ਼ਿੰਮੇਵਾਰੀਆਂ ਉਠਾਈਆਂ ਹੋਈਆਂ ਨੇ। ਉਹ ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ ਪਤੰਗਾਂ, ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਬਣਾਈਆਂ ਹੋਈਆਂ ਨੇ। ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਬਣਾਈਆਂ ਹੋਈਆਂ ਨੇ। ਜਿਹੜੇ ਬਾਬਾ ਜੀ ਨੂੰ ਡੋਰਾਂ ਬਣਾ ਕੇ ਬੈਠੇ ਆ, ਜਿਹੜੇ ਬਾਬਾ ਜੀ ਨੂੰ ਡੋਰਾਂ ਬਣਾ ਕੇ ਬੈਠੇ ਉੱਪਰ ਉਹ ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ ਪਤੰਗਾਂ ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਫੜਾਈਆਂ ਹੋਈਆਂ ਨੇ। ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਫੜਾਈਆਂ ਹੋਈਆਂ ਨੇ। ਜੈ ਹੋ। ਗਿਆ ਸਮਾਂ ਜੋਗੀ ਰਾਮ ਦਾ, ਜਿਨ੍ਹਾਂ ਨੇ ਰੱਖਣਾ ਉਹ ਉਹਨਾਂ ਦਾ ਹੋ ਗਿਆ। ਆ ਜਾ ਕੇ ਸੁਣਾ ਦੇ ਦੋ ਟੱਪਾ। ਉਹ ਤਾਰਿਆਂ ਦੇ ਵਾਂਗ ਉਹ ਤਾਂ ਚਮਕ ਰਹੇ ਨੇ, ਚੰਨ ਅੰਬਰਾਂ ਤੇ ਤਾਈਂ ਛੋ ਗਿਆ।
ਚੰਨ ਅੰਬਰਾਂ ਦੇ ਤਾਈਂ ਛੋ ਗਿਆ, ਚੰਨ ਅੰਬਰਾਂ ਦੇ ਤਾਈਂ ਛੋ ਗਿਆ।
ਦਿਲ ਵਾਲੀ ਗੱਲ, ਦਿਲ ਵਾਲੀ ਗੱਲ। ਕਹਿੰਦਾ ਸਾਡੇ ਬਾਬਾ ਜੀ ਦਿਲ ਵਾਲੀ ਗੱਲ ਬੁੱਲਾਂ ਤੇ ਨਹੀਂ ਆਉਣ ਦਿੰਦੇ, ਪਹਿਲੇ ਹੀ ਮੁਕਾ ਦਿੰਦੇ। ਦਿਲ ਵਾਲੀ ਗੱਲ ਨਾ ਬੁੱਲਾਂ ਤੇ ਆਉਣ ਦਵੇ, ਦਿਲ ਵਾਲੀ ਗੱਲ, ਦਿਲ ਵਾਲੀ ਗੱਲ ਨਾ ਬੁੱਲਾਂ ਤੇ ਆਉਣ ਦਵੇ। ਮੰਗਾਂ ਸਾਰੀਆਂ, ਮੰਗਾਂ ਸਾਰੀਆਂ, ਮੰਗਾਂ ਸਾਰੀਆਂ ਪੁਗਾਈਆਂ ਹੋਈਆਂ ਨੇ। ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ ਪਤੰਗਾਂ ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਫੜਾਈਆਂ ਹੋਈਆਂ ਨੇ। ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਫੜਾਈਆਂ ਹੋਈਆਂ ਨੇ। ਜਿਨ੍ਹਾਂ ਨੇ ਡੋਰਾਂ ਬਾਬੇ ਨੂੰ ਫੜਾਈਆਂ ਹੋਈਆਂ ਨੇ। ਜਿਨ੍ਹਾਂ ਨੇ ਡੋਰਾਂ।
ਜੀ ਜੀ ਇਹ ਵੀਡੀਓ ਅੱਜ ਦੀ ਸੀਗੀ। ਉੱਥੇ ਔਗੜਨਾਥ ਬਾਬਾ ਜੀ ਦਾ ਸਥਾਨ, ਬਾਬਾ ਭਰਤੀ ਜੀ ਦਾ ਸਥਾਨ ਆ, ਸ਼ਿਵਾ ਦਾ ਮੰਦਿਰ ਵਾ, ਤੇ ਉਹ ਵੀਡੀਓ ਸੀ। ਤੇ ਜੇ ਇਹਦਾ ਇਤਿਹਾਸ ਆ, ਉਹ ਅਸੀਂ ਵੀਡੀਓ ਪਾ ਚੁੱਕੇ ਆ। ਸਿਰਫ ਇਹ ਵੀਡੀਓ salana Bhandara ਉੱਥੇ ਹੋਇਆ ਆ ਤੇ ਉੱਥੇ ਆਇਆ ਸੀ Sonu Saini, ਤੇ ਤੁਸੀਂ ਜ਼ਰੂਰ ਸੁਣਿਆ ਹੋਊਗਾ Sonu Saini ਨੂੰ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਆ ਗਏ ਸੀ ਘਰ ਤੇ ਉੱਥੇ ਵੀਡੀਓ the and ਨਹੀਂ ਹੋਇਆ ਸੀ, ਤਾਂ ਅਸੀਂ ਹੁਣ ਘਰ ਆ ਕੇ ਐਂਡ ਕਰਦੇ ਹਾਂ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਜ਼ਰੂਰ ਫੁੱਲ ਵਾਚ ਕਰਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇੱਦਾਂ ਦੀ ਵੀਡੀਓ ਬਹੁਤ ਘੱਟ ਮਿਲਦੀਆਂ ਦੇਖਣ ਨੂੰ, ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਤੇ ਸਤਿ ਸ੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।